ਪਰ ਸੰਗਤ ਜੀ, ਇੱਕ ਰੱਬ ਦੇ ਪਿਆਰੇ ਨੇ, ਬੰਦਗੀ ਭਜਨ ਸਿਮਰਨ ਵਾਲੇ, ਸੇਵਾ ਵਾਲੇ, ਇੱਕ ਸ਼ਹੀਦ ਸਿੰਘ ਸਿੰਘਣੀਆਂ ਨੇ ਪਿਆਰਿਓ, ਜਿਨ੍ਹਾਂ ਨੇ ਇੱਕ ਦਾਨੀ ਪੁਰਸ਼ ਨੇ, ਜਿਨ੍ਹਾਂ ਨੇ ਕੁਝ ਕਮਾਈਆਂ ਕੀਤੀਆਂ, ਜਗਤ ਉਹਨਾਂ ਨੂੰ ਫਿਰ ਯਾਦ ਕਰਦਾ ਹੈ। ਅੱਜ ਸਤਪੁਰਸ਼ਾਂ ਦੀਆਂ ਯਾਦਾਂ ਵਿੱਚ ਸਦਾ ਮੇਲੇ ਲੱਗਦੇ ਰਹਿੰਦੇ ਨੇ। ਆਓ ਸਾਰੇ ਆਖਰੀ ਧਾਰਨਾ ਪੜ੍ਹੀਏ। ਮਹਾਂਪੁਰਸ਼ ਬਾਬਾ ਇਕਬਾਲ ਸਿੰਘ ਜੀ, ਉਹਨਾਂ ਦੇ ਸਾਰੇ ਜਥੇ ਦੇ ਸਿੰਘਾਂ ਦਾ ਔਰ ਸਾਰੀ ਸੰਗਤ ਦਾ ਧੰਨਵਾਦ। ਆਓ ਸਾਰੀ ਸੰਗਤ ਮਿਲ ਕੇ ਧਾਰਨਾ ਚ ਬੋਲਿਓ। ਮੈਂ ਤੁਹਾਡਾ ਸਾਰੀਆਂ ਸੰਗਤਾਂ ਦਾ ਬੜਾ ਧੰਨਵਾਦੀ ਹਾਂ। ਤੁਸੀਂ ਬੜੇ ਪਿਆਰ ਵਿੱਚ ਬਹਿ ਕੇ, ਜਦੋਂ ਤੋਂ ਮੈਂ ਦੀਵਾਨ 'ਚ ਬੈਠਾ, ਕਿਸੇ ਦੇ ਗੁਰਮੁਖੋ ਸਾਹ ਲੈਣ ਦੀ ਵੀ ਆਵਾਜ਼ ਪੂਰੀ ਨਹੀਂ ਆਈ। ਨਹੀਂ, ਕਈ ਵਾਰੀ ਕੋਈ ਖੰਘ ਪਿਆ, ਕੋਈ ਬੋਲਣ ਲੱਗ ਗਿਆ, ਕੋਈ ਆ ਕੇ ਬਹਿ ਗਿਆ, ਕੋਈ ਉੱਠ ਕੇ ਚਲਿਆ ਗਿਆ, ਕੋਈ ਇੱਕ ਦੂਜੇ ਨੂੰ ਆਵਾਜ਼ਾਂ ਹੀ ਮਾਰੀ ਜਾਂਦੇ ਆ। ਪਰ ਇੱਥੇ ਕਿੰਨੇ ਪਿਆਰ ਵਿੱਚ ਜਿੰਨੀ ਸੰਗਤ ਜਿੱਥੇ ਜਿੱਥੇ ਤੁਸੀਂ ਬਏ ਹੋ, ਸਾਰੇ ਪਿਆਰ ਵਿੱਚ ਟਿਕਾਓ ਬਣਾ ਕੇ, ਪੂਰੀ ਇਕਾਗਰਤਾ ਬਣਾ ਕੇ ਤੁਸੀਂ ਬਏ ਹੋ। ਬੇਅੰਤ ਸੰਗਤ ਨੇ ਕੀਰਤਨ ਸਤਕਾਰ ਵਿੱਚ ਬਹੁਤ ਸਾਰੀ ਮਾਇਆ ਭੇਟ ਦਿੱਤੀ, ਧੰਨਵਾਦ। ਸੁਣਿਆ ਤੁਸੀਂ ਸਭ ਨੇ ਪ੍ਰੇਮ ਨਾਲ, ਸਭ ਦਾ ਹੀ ਧੰਨਵਾਦ। ਆਓ ਸੰਗਤ ਜੀ, ਅੰਮ੍ਰਿਤ ਵੇਲਾ ਸਾਂਭੋ। ਜਿਹੜੇ ਬੰਦੇ ਦਾ ਅੰਮ੍ਰਿਤ ਵੇਲਾ ਨਹੀਂ, ਸੰਗਤ ਜੀ ਸੱਚ ਜਾਣਿਓ, ਉਹ ਸਿੱਖ ਹੀ ਹੈ ਨਹੀਂ। ਜਿਹਨੇ ਅੰਮ੍ਰਿਤ ਵੇਲੇ ਦੀ ਸੰਭਾਲ ਨਾ ਕੀਤੀ, ਉਹ ਸਿੱਖ ਹੈ ਨਹੀਂ। ਸੰਗਤ ਜੀ, ਇਸ ਕਰਕੇ ਅੰਮ੍ਰਿਤ ਵੇਲਾ ਸੰਭਾਲੋ, ਬਾਣੀ ਨਾਲ ਜੁੜੋ, ਬਾਣੇ ਨਾਲ ਜੁੜੋ। ਦਸ਼ਮੇਸ਼ ਪਿਤਾ ਦੇ ਪੁੱਤਰ ਧੀਓ, ਅੰਮ੍ਰਿਤਧਾਰੀ ਹੋ ਕੇ। ਅਕਾਲ ਤਖਤ ਦੀ ਇਹ ਲਲਕਾਰ, ਸਾਬਤ ਸੂਰਤ ਸਿਰ ਦਸਤਾਰ। ਧਾਰਨਾ ਪੜੋ, ਗੱਜ ਵੱਜ ਕੇ ਸਾਰੇ ਬੋਲਿਓ, ਬੁਲੰਦ ਆਵਾਜ਼ ਵਿੱਚ ਪੜੋ। ਜਿਨ੍ਹਾਂ ਦੀਆਂ ਯਾਦਾਂ ਵਿੱਚ ਜੁੜੇ ਆ, ਆਓ ਆਪਾਂ ਮਿਲ ਕੇ ਉਹਨਾਂ ਦੇ ਲਈ ਦੋ ਸ਼ਬਦ ਸ਼ਰਧਾ ਭਾਵਨਾ ਵਾਲੇ ਬੋਲੀਏ। ਸਤਪੁਰਸ਼ਾਂ ਦੀਆਂ ਯਾਦਾਂ ਦੇ ਵਿੱਚ ਜੀ, ਸਤਪੁਰਸ਼ਾਂ ਦੀਆਂ ਯਾਦਾਂ ਦੇ ਵਿੱਚ ਸਦਾ ਮੇਲੇ ਲੱਗਦੇ ਰਹਿੰਦੇ ਨੇ। ਸਤਪੁਰਸ਼ਾਂ ਦੀਆਂ ਯਾਦਾਂ ਦੇ ਵਿੱਚ ਮੇਲੇ ਲੱਗਦੇ ਰਹਿੰਦੇ ਨੇ।
ਸਤਪੁਰਸ਼ਾਂ ਦੀਆਂ ਯਾਦਾਂ ਦੇ ਵਿੱਚ ਮੇਲੇ ਲੱਗਦੇ ਰਹਿੰਦੇ ਨੇ। ਸਤਪੁਰਸ਼ਾਂ ਦੀਆਂ ਯਾਦਾਂ ਦੇ ਵਿੱਚ
ਮੇਲੇ ਲੱਗਦੇ ਰਹਿੰਦੇ ਨੇ।
ਬੋਲੋ ਸੰਗਤੇ, ਮੇਲੇ ਲੱਗਦੇ
ਲੱਗਦੇ ਰਹਿੰਦੇ ਨੇ।
ਸਤਪੁਰਸ਼ਾਂ ਦੀਆਂ ਯਾਦਾਂ ਦੇ ਮੇਲੇ ਲੱਗਦੇ ਰਹਿੰਦੇ ਨੇ। ਸਤਪੁਰਸ਼ਾਂ ਦੀਆਂ ਯਾਦਾਂ ਦੇ ਮੇਲੇ ਲੱਗਦੇ ਰਹਿੰਦੇ ਨੇ।
ਸਤਪੁਰਸ਼ਾਂ ਦੀਆਂ ਯਾਦਾਂ ਦੇ ਵਿੱਚ ਮੇਲੇ ਲੱਗਦੇ ਰਹਿੰਦੇ ਨੇ। ਸਤਪੁਰਸ਼ਾਂ ਦੀਆਂ ਯਾਦਾਂ ਦੇ ਵਿੱਚ ਮੇਲੇ ਲੱਗਦੇ ਰਹਿੰਦੇ ਨੇ।
ਸਤਪੁਰਸ਼ਾਂ ਦੀਆਂ ਯਾਦਾਂ ਦੇ ਵਿੱਚ
ਮੇਲੇ ਲੱਗਦੇ ਰਹਿੰਦੇ ਨੇ।
ਮੇਲੇ ਲੱਗਦੇ ਰਹਿੰਦੇ ਨੇ, ਮੇਲੇ ਲੱਗਦੇ ਰਹਿੰਦੇ ਨੇ, ਮੇਲੇ ਲੱਗਦੇ ਰਹਿੰਦੇ ਨੇ, ਮੇਲੇ ਲੱਗਦੇ ਰਹਿੰਦੇ ਨੇ।
ਮੇਲੇ ਲੱਗਦੇ ਰਹਿੰਦੇ ਨੇ, ਮੇਲੇ ਲੱਗਦੇ ਰਹਿੰਦੇ ਨੇ, ਮੇਲੇ ਲੱਗਦੇ ਰਹਿੰਦੇ ਨੇ, ਮੇਲੇ ਲੱਗਦੇ ਰਹਿੰਦੇ ਨੇ।
ਰਹਿੰਦੇ ਨੇ, ਮੇਲੇ ਲੱਗਦੇ ਰਹਿੰਦੇ ਨੇ।
ਸਤਪੁਰਸ਼ਾਂ ਦੀਆਂ ਯਾਦਾਂ ਦੇ ਮੇਲੇ ਲੱਗਦੇ ਰਹਿੰਦੇ ਨੇ। ਸਤਪੁਰਸ਼ਾਂ ਦੀਆਂ ਯਾਦਾਂ ਦੇ ਮੇਲੇ ਲੱਗਦੇ ਰਹਿੰਦੇ ਨੇ।
ਸਤਪੁਰਸ਼ਾਂ ਦੀਆਂ ਯਾਦਾਂ ਦੇ ਵਿੱਚ ਮੇਲੇ ਲੱਗਦੇ ਰਹਿੰਦੇ ਨੇ। ਸਤਪੁਰਸ਼ਾਂ ਦੀਆਂ ਯਾਦਾਂ ਦੇ ਵਿੱਚ ਮੇਲੇ ਲੱਗਦੇ ਰਹਿੰਦੇ ਨੇ।
ਸਤਪੁਰਸ਼ਾਂ ਦੀਆਂ ਯਾਦਾਂ ਦੇ ਵਿੱਚ
ਮੇਲੇ ਲੱਗਦੇ ਰਹਿੰਦੇ ਨੇ।
ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਸੰਗਤ ਸਤਿਗੁਰੂ ਜੀ ਬਖਸ਼ਣ ਯੋਗ ਹਨ। ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਂਪੁਰਖਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਆਨੰਦ ਹੀ ਇੰਨਾ ਸੀ, ਨਾ ਤਾਂ ਇਹਨਾਂ ਨੂੰ।